ਹੈਲੋ ਜੀ, punjabi culture channel ਤੇ ਤੁਹਾਡਾ ਸਵਾਗਤ ਹੈ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਜਿਹੜੇ ਦਰੱਖਤ ਬੂਝੇ ਲਿਆਂਦੇ ਸੀਗੇ, ਉਹ ਆਪਾਂ ਉਰੇ ਤਾਂ ਲਾ ਦਿੱਤੇ ਸੀ ਤੇ ਖੇਤ ਲਾਉਣੇ ਰਹਿੰਦੇ ਸੀਗੇ, ਤੇ ਹੁਣ ਆਪਾਂ ਖੇਤ ਲਾਵਾਂਗੇ ਦਰੱਖਤ। ਤੇ ਜਿਹੜੇ ਆਪਣੇ ਦਰੱਖਤ ਸੀ, ਟਾਹਲੀਆਂ ਦੇ 20 ਕੁ ਦਰੱਖਤ ਸੀਗੇ, ਤੇ ਹੁਣ ਆਪਾਂ ਇਹ ਸਾਰੇ ਖੇਤ ਲਾਵਾਂਗੇ ਤੇ ਤੁਹਾਨੂੰ ਖੇਤ ਹੀ ਮਿਲਦੇ ਆ। ਲੋ ਜੀ, ਆਪਾਂ ਖੇਤ ਆ ਗਏ ਸੀਗੇ। ਹੁਣ ਆਪਾਂ ਇੱਧਰ ਆ ਵੱਟ ਦੇ ਨਾਲ ਨਾਲ ਲਾਵਾਂਗੇ ਸਾਰੇ ਦਰੱਖਤ। ਚਲੋ ਜੀ, ਹੁਣ ਆਪਾਂ ਤੁਹਾਨੂੰ ਇਹ ਸਾਰੇ ਦਰੱਖਤ ਲਾ ਕੇ ਫਿਰ ਮਿਲਦੇ ਹਾਂ। ਲੋ ਜੀ, ਆਪਾਂ ਇੱਧਰ 17 ਪੇੜੇ ਲਾਤੇ ਸੀਗੇ, ਬਾਕੀ ਤਿੰਨ ਪੇੜੇ ਗਾਹਾਂ ਲਾਵਾਂਗੇ। ਹਾਂਜੀ, ਤੁਹਾਨੂੰ ਵੀ ਜਿਹੜੇ ਵੀ ਆਪਣਾ ਵੀ ਦਰੱਖਤ ਵਗੈਰਾ ਲਾਉਣੇ ਚਾਹੀਦੇ ਨੇ। ਇਹਨਾਂ ਵੀ ਦਰੱਖਤਾਂ ਦਾ ਆਪਾਂ ਨੂੰ ਕੋਈ ਨੁਕਸਾਨ ਤਾਂ ਹੁੰਦਾ ਨਹੀਂ ਹੈਗਾ, ਸਗੋਂ ਸੁੱਖ ਹੀ ਮਿਲਦੇ ਨੇਗੇ, ਵਧੀਆ ਛਾਂ ਰਹਿੰਦੀ ਹੈਗੀ। ਬਾਕੀ ਚਲੋ ਜੀ, ਹੁਣ ਆਪਾਂ ਇੱਧਰ ਲਾਵਾਂਗੇ ਦਰੱਖਤ। ਆਪਾਂ ਉਹ ਉੱਧਰੋਂ ਆਏ ਸੀਗੇ ਤੇ ਹੁਣ ਬਾਕੀ ਤਿੰਨ ਦਰੱਖਤ ਆਪਾਂ ਇੱਧਰਲੀ ਸਾਈਡ ਲਾਵਾਂਗੇ। ਲੋ ਜੀ, ਆਪਾਂ ਹੁਣ ਇੱਥੇ ਦਰੱਖਤ ਲਾ ਦਈਏ, ਬਾਅਦ 'ਚ ਤੁਹਾਨੂੰ ਮਿਲਦੇ ਹਾਂ। ਆਪਾਂ ਜੀ ਸਾਰੇ ਦਰੱਖਤ ਲਾਤੇ ਸੀਗੇ ਜੀ, ਤੇ ਹੁਣ ਵੀ ਆਪਾਂ ਨੂੰ ਵੀ ਆਪਣੇ ਵੀ ਦਰੱਖਤ ਲਗਾਉਣੇ ਚਾਹੀਦੇ ਆ ਵੀ। ਚਲੋ ਅਸੀਂ ਵੀ ਸੋਚਿਆ ਵੀ ਆਪਾਂ ਦਰੱਖਤ ਲਾਈਏ, ਵੀ ਜਦੋਂ ਸਾਰੇ ਹੀ ਲਾਉਂਦੇ ਹੈਗੇ। ਆਪਾਂ 20 ਪੇੜੇ ਲਿਆਂਦੇ ਸੀਗੇ, ਵੀ 20 ਦੇ 20 ਲਾਤੇ ਜੀ। ਚਲੋ ਜੀ, ਆਪਾਂ ਵਲੌਗ the and ਇੱਥੇ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਪਲੀਜ਼। Okay, thank you.